ਪਹਿਲੀ ਤੇ ਗੱਲ ਹੈ, ਦਾਦੂਵਾਲ ਸਾਹਿਬ ਦੀ ਯਾਦਦਾਸ਼ਤ ਬੜੀ ਕਮਜ਼ੋਰ ਹੈ। ਉਹ ਜਨਰਲ ਹਾਊਸ ਦੇ ਵਿੱਚ ਖਲੋ ਕੇ ਕਹਿੰਦੇ ਨੇ ਕਿ ਆਡਿਟ ਹੋਣਾ ਚਾਹੀਦਾ ਸੱਤ ਮੈਂਬਰੀ ਕਮੇਟੀ ਤੇ, ਮੈਂ ਬੜਾ ਖੁਸ਼ ਹਾਂ।
ਹੂੰ ਹੂੰ
ਬਜਟ ਜਿਹੜਾ ਪਾਸ ਨਹੀਂ ਹੋਇਆ, ਉਹਦੇ ਵਾਸਤੇ ਵੀ ਸੱਤ ਮੈਂਬਰੀ ਕਮੇਟੀ ਬਣ ਜਾਣੀ ਚਾਹੀਦੀ ਹੈ। ਤੇ ਦਾਦੂਵਾਲ ਸਾਹਿਬ ਦੀ ਸਪੀਚ ਪਈ ਹੈ ਮੇਰੇ ਕੋਲ, ਮੇਰੇ ਕੋਲ ਉਹਨਾਂ ਦੀਆਂ ਇਹ ਵੀਡੀਓ ਪਈਆਂ ਨੇ ਜਿਹੜੀਆਂ ਬੋਲਿਆ ਉਹਨਾਂ ਤੇਈ ਤਰੀਕ ਨੂੰ, ਤੇ ਉਹਦੇ ਤੋਂ ਮੁੱਕਰ ਗਏ। ਤੇ ਜਿਹੜੇ ਕਮੇਟੀ ਦੇ ਉਹਨਾਂ ਸੱਤ ਨਾਂ ਦਿੱਤੇ, ਜਿਹਦੇ ਚੋਂ ਉਹਨਾਂ ਦਾ ਨਾਂ ਇੱਕ ਰਾਮਸਰ ਦਾ ਦਿੱਤਾ, ਆਪਣਾ ਗੁਰਮੀਤ ਸਿੰਘ ਰਾਮਸਰ ਦਾ ਨਾਂ ਦਿੱਤਾ, ਤੇ ਉਹਦੇ ਕੋਲੋਂ ਉਹਨਾਂ ਜਦੋਂ ਮੈਂ ਬਜਟ ਦੀ ਆਡਿਟ ਦੀ ਗੱਲ ਕਰਾਈ ਤੇ ਆਡੀਟਰ ਅਸੀਂ ਕਿਤੇ ਫਸ ਨਾ ਜਾਈਏ, ਤੇ ਜਿਹੜੇ ਉਹਨਾਂ ਆਪਣੇ ਆਪ ਮੈਂਬਰ ਦਿੱਤੇ ਸਨ ਉਹਨਾਂ ਮੈਨੂੰ ਅਸਤੀਫਾ ਦੇ ਦਿੱਤਾ। ਤੇ ਅਸਤੀਫੇ ਦੇ ਵਿੱਚ ਇੱਕ ਲਾਈਨ ਲਿਖ ਦਿੱਤੀ ਜੋ ਬੜੀ ਮਜ਼ੇਦਾਰ ਹੈ। ਗੁਰਮੀਤ ਸਿੰਘ ਮੀਤਾ ਲਿਖਦਾ ਪਿਆ ਵੀ ਮੈਂ ਇਸ ਕਮੇਟੀ ਜਿਹੜੀ ਬਣੀ ਹੈ ਆਡਿਟ ਕਮੇਟੀ ਤੇ ਬਜਟ ਦੀ ਕਮੇਟੀ, ਤੇ ਇਹਨੂੰ ਇਹਦੇ ਤੋਂ ਅਸਤੀਫਾ ਦਿੰਦਾ ਹਾਂ ਕਿ ਮੇਰੀ ਜਗ੍ਹਾ ਤੇ ਦਾਦੂਵਾਲ ਸਾਹਿਬ ਬਲਜੀਤ ਸਿੰਘ ਦਾਦੂਵਾਲ ਨੂੰ ਉਸ ਕਮੇਟੀ ਦਾ ਮੈਂਬਰ ਬਣਾਇਆ ਜਾਵੇ।
ਹੂੰ
ਮੈਂ ਹੈਰਾਨ ਹੋ ਗਿਆ ਲਾਈਨ ਪੜ੍ਹ ਕੇ ਕਿ ਜਿਨ੍ਹਾਂ ਦੇ ਵਿਰੁੱਧ ਇਨਕੁਆਰੀ ਹੋਣੀ ਹੈ ਤੇ ਇਹ ਮੈਂਬਰ ਸਾਹਿਬਾਨ ਕਮੇਟੀਆਂ ਵਾਲੇ ਉਹਨੂੰ ਜੱਜ ਨਿਯੁਕਤ ਕਰ ਰਹੇ ਨੇ, ਉਸ ਕਮੇਟੀ ਦੇ ਵਿੱਚ ਮੈਂਬਰ ਪਾ ਰਹੇ ਨੇ। ਇਹ ਕਿਤੇ ਹੋ ਸਕਦਾ ਮੈਂ ਉਸ ਕਮੇਟੀ ਦਾ ਹਿੱਸਾ ਨਹੀਂ ਬਣਿਆ, ਦਾਦੂਵਾਲ ਸਾਹਿਬ ਦੇ ਆਪਣੇ ਹੀ ਬੰਦੇ ਲਿਖ ਕੇ ਦੇ ਰਹੇ ਨੇ ਕਿ ਮੈਂ ਅਸਤੀਫਾ ਦੇਣਾ ਚਾਹੁੰਦਾ ਹਾਂ ਤੇ ਦਾਦੂਵਾਲ ਸਾਹਿਬ ਨੂੰ ਪਾਇਆ ਜੇ। ਮੇਰਾ ਖਿਆਲ ਹੈ ਦਾਦੂਵਾਲ ਸਾਹਿਬ ਇਹ ਜ਼ਿਆਦਾ ਹਿੱਲੂ ਹੋ ਗਏ ਨੇ, ਉਹਨਾਂ ਨੂੰ ਸਮਝ ਹੀ ਨਹੀਂ ਪਾਈ ਰਹੀ ਕਿ ਮੈਂ ਬਿਆਨ ਕਿਹੜੇ ਦੇਣਾ ਵਾਂ।